ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ ਵਾਲਾ ਜਿਹੜਾ ਕਿ ਕੁਐਸਚਨ ਕਰਾਂਗੇ। ਵੈਸੇ ਆਪਾਂ ਨੇ ਅਪਲੋਡ ਕੀਤਾ ਹੋਇਆ ਚੈਨਲ ਤੇ, ਚਲੋ ਆਪਾਂ ਦੁਬਾਰਾ ਵੀ ਕਰ ਰਹੇ ਹਾਂ। ਹਾਂਜੀ, ਅਗਰ ਤੁਹਾਨੂੰ ਆਉਂਦਾ ਪੰਜਾਬੀ ਭਾਸ਼ਾ ਦੀ ਉਤਪਤੀ ਤੇ ਨਿਕਾਸ ਬਾਰੇ ਜਾਣਕਾਰੀ ਦਿਓ ਜਾਂ ਕਿਹੜੇ ਪੜਾਵਾਂ ਵਿੱਚੋਂ ਲੰਘ ਕੇ ਅੱਜ ਦੇ ਸਥਾਨ 'ਤੇ ਪਹੁੰਚੀ ਜਾਂ ਪੰਜਾਬੀ ਭਾਸ਼ਾ ਦੀ ਪ੍ਰਾਚੀਨਤਾ, ਤਾਂ ਸਭ ਦਾ ਇੱਕੋ ਆਨਸਰ ਹੈ। ਹਾਂਜੀ, ਪਹਿਲਾਂ ਪੰਜਾਬੀ ਭਾਸ਼ਾ ਦਾ ਇਤਿਹਾਸ। ਪੰਜਾਬੀ ਭਾਸ਼ਾ ਜਿਹੜੀ ਕਿ ਭਾਰਤ ਅਤੇ ਪਾਕਿਸਤਾਨ ਉਪ ਮਹਾਂਦੀਪ ਦੇ ਬਹੁਤ ਵੱਡੇ ਭੂਖੰਡ ਦੇ ਲੋਕ ਪ੍ਰਵਾਨ ਅਤੇ ਬਲਵਾਨ ਭਾਸ਼ਾ। ਮਤਲਬ ਕਿ ਪੰਜਾਬੀ ਭਾਸ਼ਾ ਭਾਰਤ ਅਤੇ ਪਾਕਿਸਤਾਨ ਦੇ ਬਹੁਤ ਵੱਡੇ, ਆਪਾਂ ਕਹਿ ਸਕਦੇ ਕਿ ਭੂਖੰਡ ਦੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਪੰਜਾਬੀ ਭਾਸ਼ਾ ਨੂੰ ਪ੍ਰਵਾਨ ਕੀਤਾ ਹੋਇਆ ਅਤੇ ਪੰਜਾਬੀ ਭਾਸ਼ਾ ਬਲਵਾਨ ਭਾਸ਼ਾ। ਜਿਹੜੀ ਪੰਜਾਬੀ ਇਸ ਵਿਸ਼ਾਲ ਪ੍ਰਾਂਤ ਦੇ ਵਿੱਚ ਅੱਜ ਪ੍ਰਚਲਿਤ ਹੈ, ਮਤਲਬ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ, ਉਹ ਕੋਈ 1000 ਸਾਲ ਪੁਰਾਣੀ। ਕਿੰਨੇ ਹਜ਼ਾਰ ਪੁਰਾਣੀ? 1000 ਸਾਲ ਪੁਰਾਣੀ ਹੈ। ਅਤੇ ਉਸ ਤੋਂ ਪਹਿਲਾਂ ਪ੍ਰਾਚੀਨ ਪੰਜਾਬ ਵਿੱਚ ਵੈਦਿਕ ਸੰਸਕ੍ਰਿਤੀ, ਉਸ ਤੋਂ ਬਾਅਦ ਫਿਰ ਪ੍ਰਕਿਰਤ ਭਾਸ਼ਾਵਾਂ ਅਤੇ ਫਿਰ ਅਪਭ੍ਰੰਸ਼ ਭਾਸ਼ਾਵਾਂ ਆਈਆਂ। ਮਤਲਬ ਕਿ ਸਭ ਤੋਂ ਪਹਿਲਾਂ ਵੈਦਿਕ ਸੰਸਕ੍ਰਿਤ, ਫਿਰ ਉਸ ਤੋਂ ਬਾਅਦ ਪ੍ਰਕਿਰਤ, ਪ੍ਰਕਿਰਤਾਂ ਤੋਂ ਬਾਅਦ ਅਪਭ੍ਰੰਸ਼ ਭਾਸ਼ਾ ਆਈਆਂ ਅਤੇ ਇਹਨਾਂ ਪੁਰਾਣੀਆਂ ਭਾਸ਼ਾਵਾਂ ਤੋਂ ਹੀ ਹੌਲੀ ਹੌਲੀ ਬਦਲ ਕੇ 10ਵੀਂ 11ਵੀਂ ਸਦੀ, 10ਵੀਂ ਅਤੇ 11ਵੀਂ ਸਦੀ ਦੇ ਵਿੱਚ ਪੰਜਾਬੀ ਭਾਸ਼ਾ ਦਾ ਜਨਮ ਹੁੰਦਾ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ ਬਾਅਦ ਹੀ ਆਧੁਨਿਕ ਕਾਲ ਦੇ ਵਿੱਚ ਅਜੋਕੀ ਪੰਜਾਬੀ ਭਾਸ਼ਾ, ਉਹਦਾ ਸਰੂਪ ਆ ਜਿਹੜੀ ਕਿ ਨਿਖਰਿਆ, ਜੋ ਟਕਸਾਲੀ ਪੰਜਾਬੀ ਵਜੋਂ ਪ੍ਰਵਾਨ ਹੋਈ ਹੈ। ਅਤੇ ਰਿਗਵੇਦ ਦੀ ਰਚਨਾ ਭਾਰਤ ਦੇ ਵਿੱਚ ਆਰੀਆ ਲੋਕਾਂ ਨੇ ਕੀਤੀ ਹੈ। ਰਿਗਵੇਦ ਜੋ ਕਿ ਸੰਸਾਰ ਵਿੱਚ ਭਾਸ਼ਾ ਅਤੇ ਸੰਸਕ੍ਰਿਤੀ ਦਾ ਗਿਆਨ ਦੇਣ ਵਾਲਾ ਸਭ ਤੋਂ ਮਹਾਨ ਗ੍ਰੰਥ ਹੈ। ਅੱਗੇ ਪੰਜਾਬੀ ਭਾਸ਼ਾ ਦਾ ਜਨਮ। ਹਾਂਜੀ, ਪੰਜਾਬੀ ਭਾਸ਼ਾ ਦਾ ਜਨਮ ਆ ਜਿਹੜੀ ਕਿ ਸ਼ੋਰਸ਼ੇਨੀ ਅਤੇ ਪਸ਼ਾਚੀ ਅਪਭ੍ਰੰਸ਼ ਭਾਸ਼ਾ ਦੀਆਂ ਉਪਭਾਸ਼ਾਵਾਂ ਟੱਕੀ ਅਤੇ ਕਕੇਆ ਦੇ ਵਿੱਚੋਂ ਹੋਇਆ। ਮਤਲਬ ਕਿ ਤੁਸੀਂ ਸਿੰਪਲ ਕਹਿ ਸਕਦੇ ਹੋ ਕਿ ਪੰਜਾਬੀ ਭਾਸ਼ਾ ਦਾ ਜਨਮ ਟੱਕੀ ਅਤੇ ਕਕੇਆ ਜਿਹੜੇ ਉਪਭਾਸ਼ਾਵਾਂ ਦੇ ਵਿੱਚੋਂ ਹੋਇਆ। ਇਹ ਭਾਸ਼ਾਵਾਂ ਕਿਹਦੀਆਂ ਸੀ? ਸ਼ੋਰਸ਼ੇਨੀ ਅਤੇ ਪਸ਼ਾਚੀ ਅਪਭ੍ਰੰਸ਼ ਭਾਸ਼ਾ ਦੀਆਂ ਅੱਗੇ ਇਹ ਉਪਭਾਸ਼ਾਵਾਂ ਸੀ। ਜਿਵੇਂ ਪੰਜਾਬੀ ਦਾ ਭਾਸ਼ਾਵਾਂ ਹੈਗੀਆਂ ਨੇ ਮਾਝੀ, ਮਲਵਈ, ਦੁਆਬੀ, ਹੈ ਨਾ? ਇਹ ਐਵੇਂ ਸ਼ੋਰਸ਼ੇਨੀ ਅਤੇ ਪਸ਼ਾਚੀ ਦੀਆਂ ਉਪਭਾਸ਼ਾਵਾਂ ਕੀ ਸੀ? ਟੱਕੀ ਅਤੇ ਕਕੇਆ, ਇਹਦੇ ਵਿੱਚੋਂ ਹੋਇਆ ਪੰਜਾਬੀ ਭਾਸ਼ਾ ਦਾ ਜਨਮ। ਅਤੇ ਸ਼ੋਰਸ਼ੇਨੀ ਅਪਭ੍ਰੰਸ਼ ਭਾਸ਼ਾ ਦਾ ਜਨਮ ਹੈ ਜਿਹੜੀ ਕਿ ਸ਼ੋਰਸ਼ੇਨੀ ਪ੍ਰਕਿਰਤ ਦੇ ਵਿੱਚੋਂ ਹੋਇਆ, ਸ਼ੋਰਸ਼ੇਨੀ ਪ੍ਰਕਿਰਤ ਭਾਸ਼ਾ ਦੇ ਵਿੱਚੋਂ। ਇਸ ਦਾ ਖੇਤਰ ਮੱਧ ਦੇਸ਼ ਸੀ ਅਤੇ ਪੰਜਾਬ ਦੇ ਪੂਰਬੀ ਖੇਤਰਾਂ ਵਿੱਚ ਸ਼ੋਰਸ਼ੇਨੀ ਅਪਭ੍ਰੰਸ਼ ਭਾਸ਼ਾ ਦੀ ਭਾਸ਼ਾ ਟੱਕੀ ਪ੍ਰਚਲਿਤ ਸੀ। ਟੱਕੀ ਭਾਸ਼ਾ ਪ੍ਰਚਲਿਤ ਸੀ ਪੂਰਬੀ ਖੇਤਰਾਂ ਵਿੱਚ ਅਤੇ ਇਸ ਬੋਲੀ ਦਾ ਨਾਂ ਉਸ ਕਾਲ ਦੇ ਵਿੱਚ ਪੰਜਾਬ ਦੇ ਪੂਰਬੀ ਖੇਤਰ ਦਾ ਨਾਂ ਕੀ ਪੈ ਗਿਆ? ਟੱਕ ਦੇਸ਼ ਹੋਣ ਕਰਕੇ ਪਿਆ ਸੀ। ਟੱਕੀ ਬੋਲੀ ਤਾਂ ਪਿਆ ਸੀ ਵੀ ਪੂਰਬ ਖੇਤਰ ਦਾ ਟੱਕ ਦੇਸ਼ ਹੋਣ ਕਰਕੇ ਇਹਦਾ ਨਾਂ ਪੈ ਗਿਆ। ਇਸ ਟੱਕੀ ਅਪਭ੍ਰੰਸ਼ ਭਾਸ਼ਾ ਵਿੱਚੋਂ ਹੀ ਪੂਰਬੀ ਭਾਸ਼ਾ ਦਾ ਜਨਮ ਹੁੰਦਾ, ਪੂਰਬੀ ਪੰਜਾਬੀ ਭਾਸ਼ਾ ਦਾ ਜਨਮ ਹੁੰਦਾ।
ਦੂਜੇ ਪਾਸੇ ਹੈਗੀ ਸੀ ਪਸ਼ਾਚੀ ਅਪਭ੍ਰੰਸ਼ ਭਾਸ਼ਾ ਦਾ ਖੇਤਰ ਪੱਛਮੀ ਪੰਜਾਬ, ਸਰਹੱਦੀ ਸੂਬਾ ਕੰਧਾਰ ਤੇ ਕਸ਼ਮੀਰ ਸੀ। ਪਸ਼ਾਚੀ ਅਪਭ੍ਰੰਸ਼ ਭਾਸ਼ਾ ਦਾ ਖੇਤਰ ਪੱਛਮੀ ਪੰਜਾਬ, ਸਰਹੱਦੀ ਸੂਬਾ ਕੰਧਾਰ ਤੇ ਕਸ਼ਮੀਰ ਸੀ। ਪੱਛਮੀ ਪੰਜਾਬ ਦੇ ਵਿੱਚ ਪਸ਼ਾਚੀ ਦੀ ਭਾਸ਼ਾ ਕਕੇਆ ਪ੍ਰਚਲਿਤ ਸੀ। ਪੱਛਮੀ ਪੰਜਾਬ ਦੇ ਵਿੱਚ ਜਿਹੜੀ ਪਸ਼ਾਚੀ ਦੀ ਭਾਸ਼ਾ ਸੀ, ਉਹ ਕਕੇਆ ਪ੍ਰਚਲਿਤ ਸੀ। ਕਕੇਆ ਪੱਛਮੀ ਪੰਜਾਬ ਦੇ ਇੱਕ ਭਾਗ ਦਾ ਪੁਰਾਤਨ ਨਾਂ ਸੀ। ਮਤਲਬ ਕਿ ਜਿਹੜੀ ਕਕੇਆ, ਉਹ ਪੱਛਮੀ ਪੰਜਾਬ ਦੇ ਇੱਕ ਭਾਗ ਦਾ ਪੁਰਾਤਨ ਨਾਂ ਸੀ। ਇਸੇ ਕਰਕੇ ਇਸ ਇਲਾਕੇ ਵਿੱਚ ਪ੍ਰਚਲਿਤ ਕਕੇਆ ਅਪਭ੍ਰੰਸ਼ ਭਾਸ਼ਾ ਹੀ ਲਹਿੰਦੀ ਪੰਜਾਬੀ ਦੀ ਜਨਮਦਾਤੀ ਹੈ। ਪੰਜਾਬੀ ਭਾਸ਼ਾ ਦਾ ਜਨਮ ਟੱਕੀ ਤੇ ਕਕੇਆ ਅਪਭ੍ਰੰਸ਼ ਭਾਸ਼ਾ ਵਿੱਚੋਂ ਹੋਇਆ, ਜਿਹੜੇ ਕਿ ਸ਼ੋਰਸੇਨੀ ਤੇ ਪਸ਼ਾਚੀ ਅਪਭ੍ਰੰਸ਼ ਭਾਸ਼ਾ ਦੀਆਂ ਉਪਬੋਲੀਆਂ ਸੀ। ਤੇ ਆਮ ਲੋਕਾਂ ਦੀ ਭਾਸ਼ਾ ਜਾਂ ਬੋਲੀ ਨੂੰ ਭਾਸ਼ਾ ਦੇ ਪੰਡਤਾਂ ਨੇ ਅਪਭ੍ਰੰਸ਼ ਭਾਸ਼ਾ, ਭਾਵ ਕੀ ਹੁੰਦਾ, ਵਿਗੜੀ ਹੋਈ ਭਾਸ਼ਾ ਨਾਂ ਦਿੱਤਾ। ਅਪਭ੍ਰੰਸ਼ ਭਾਸ਼ਾ ਕੀ ਹੁੰਦਾ? ਵਿਗੜੀ ਹੋਈ ਭਾਸ਼ਾ ਨਾਂ ਦਿੱਤਾ। ਉਸ ਤੋਂ ਪੰਜਾਬੀ ਭਾਸ਼ਾ ਦਾ ਵਿਕਾਸ, ਅਪਭ੍ਰੰਸ਼ ਭਾਸ਼ਾ ਦੇ ਵਿੱਚੋਂ ਪੰਜਾਬੀ ਭਾਸ਼ਾ ਦਾ 1000 ਈਸਵੀ ਦੇ ਲਗਭਗ ਜਿਹੜਾ ਕਿ ਵਿਕਾਸ ਹੋਇਆ। ਇਸ ਦੇ ਪੁਰਾਤਨ ਨਮੂਨੇ 9ਵੀਂ ਤੇ 10ਵੀਂ ਸਦੀ ਦੇ ਵਿੱਚ ਹੋਈਆਂ ਜੋਗੀਆਂ ਨਾਥਾਂ ਦੀ ਰਚਨਾਵਾਂ ਵਿੱਚ ਮਿਲਦੇ ਨੇ ਆਪਾਂ ਨੂੰ। 12ਵੀਂ 13ਵੀਂ ਸਦੀ ਵਿੱਚ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਵਿੱਚ ਇਸ ਦਾ ਰੂਪ ਆਪਾਂ ਨੂੰ ਅਪਭ੍ਰੰਸ਼ ਭਾਸ਼ਾ ਦੇ ਪ੍ਰਭਾਵ ਤੋਂ ਬਿਲਕੁਲ ਮੁਕਤ ਹੋਇਆ ਮਿਲਦਾ, ਬਲਕਿ ਬਿਲਕੁਲ ਇਹ ਤੋਂ ਅਲੱਗ ਹੋਇਆ ਮਿਲਦਾ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਸ ਦੇ ਵਿੱਚ ਲਗਾਤਾਰ ਸਾਹਿਤ ਰਚਨਾ ਹੋ ਰਹੀ ਹੈ ਪੰਜਾਬੀ ਭਾਸ਼ਾ ਦੇ ਵਿੱਚ। ਸ਼ੇਖ ਫਰੀਦ ਜੀ ਦੀ ਕਵਿਤਾ ਵਿੱਚ ਲਹਿੰਦੀ ਤੇ ਫਾਰਸੀ ਦੇ ਕਈ ਪਦ ਵਰਤੇ ਗਏ ਨੇ। ਭਗਤੀ ਦੇ ਸਮੇਂ ਪੰਜਾਬੀ ਉੱਤੇ ਸੰਤ ਭਾਸ਼ਾ ਦਾ ਪ੍ਰਭਾਵ ਪਿਆ। ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਕੇਂਦਰੀ ਪੰਜਾਬੀ ਦਾ ਉੱਤਮ ਨਮੂਨਾ ਨੇ। 18ਵੀਂ ਸਦੀ ਵਿੱਚ ਮੁਸਲਮਾਨੀ ਜ਼ੋਰ ਹੋਣ ਕਰਕੇ ਪੰਜਾਬੀ ਭਾਸ਼ਾ ਉੱਤੇ ਫਾਰਸੀ ਭਾਸ਼ਾ ਦੇ ਕਵਿਤਾ ਦਾ ਡੂੰਘਾ ਪ੍ਰਭਾਵ ਪਿਆ। ਸਿੱਖ ਰਾਜ ਦੇ ਸਮੇਂ ਰਾਜ ਦਰਬਾਰੀ ਭਾਸ਼ਾ ਫਾਰਸੀ ਹੀ ਰਹੀ ਹੈ, ਇਸ ਕਰਕੇ ਫਾਰਸੀ ਦਾ ਪ੍ਰਭਾਵ ਜਾਰੀ ਰਿਹਾ। ਤੇ ਅੰਗਰੇਜ਼ਾਂ ਦੇ ਆਉਣ ਨਾਲ ਅੰਗਰੇਜ਼ੀ ਦੇ ਬਹੁਤ ਸਾਰੇ ਸ਼ਬਦ ਪੰਜਾਬੀ ਦੇ ਵਿੱਚ ਰਚ ਮਿਚ ਗਏ ਤੇ ਇਹ ਵਰਤਾਰਾ ਅਜੇ ਤੱਕ ਜਾਰੀ ਹੈ। ਪੰਜਾਬੀ ਭਾਸ਼ਾ ਹਿੰਦੀ ਤੇ ਉਰਦੂ ਦੋਹਾਂ ਦੇ ਨਾਲੋਂ ਪੁਰਾਣੀ ਹੈ। ਠੀਕ ਹੈ, ਹਿੰਦੀ ਤੇ ਉਰਦੂ ਦੋਵਾਂ ਨਾਲੋਂ ਪੁਰਾਣੀ ਹੈ। ਇਹਦਾ ਜਨਮ ਉਸੇ ਧਰਤੀ ਉੱਪਰ ਹੋਇਆ ਜਿਸ ਧਰਤੀ ਉੱਪਰ ਰਿਗਵੇਦ ਰਚਿਆ ਗਿਆ ਸੀ, ਜਦਕਿ ਹਿੰਦੀ ਦਾ ਜਨਮ ਉਸ ਖੇਤਰ ਦੇ ਵਿੱਚ ਹੋਇਆ ਜਿੱਥੋਂ ਦੀ ਭਾਸ਼ਾ ਨੂੰ ਵੈਦਿਕ ਜ਼ਮਾਨੇ ਵਿੱਚ ਵਿਗੜੀ ਹੋਈ ਭਾਸ਼ਾ ਕਿਹਾ ਜਾਂਦਾ ਸੀ। ਮਤਲਬ ਕਿ ਹਿੰਦੀ ਦਾ ਜਨਮ ਉਸ ਖੇਤਰ ਦੇ ਵਿੱਚ ਹੋਇਆ ਜਿੱਥੋਂ ਦੀ ਭਾਸ਼ਾ ਨੂੰ ਵੈਦਿਕ ਜ਼ਮਾਨੇ ਦੇ ਵਿੱਚ ਕਿਹੜੀ ਭਾਸ਼ਾ ਕਿਹਾ ਜਾਂਦਾ ਸੀ? ਵਿਗੜੀ ਹੋਈ ਭਾਸ਼ਾ। ਤੇ ਉਰਦੂ ਦਾ ਜਨਮ ਭਾਰਤ ਵਿੱਚ ਮੁਸਲਮਾਨੀ ਰਾਜ ਸਥਾਪਿਤ ਹੋਣ ਤੋਂ ਮਗਰੋਂ ਹੋਇਆ ਤੇ ਪੰਜਾਬੀ ਦਾ ਇਤਿਹਾਸ ਇਸ ਤੋਂ 250-300 ਸਾਲ ਪੁਰਾਣਾ। ਪੰਜਾਬ ਦੀ ਇਹ ਪ੍ਰਾਚੀਨ ਭਾਸ਼ਾ ਵਰਤਮਾਨ ਪੰਜਾਬੀ ਦੀ ਸਰਕਾਰੀ ਭਾਸ਼ਾ ਹੈ। ਠੀਕ ਹੈ, ਤੇ ਇੱਥੋਂ ਦੀ ਵਿੱਦਿਆ, ਸੂਚਨਾ, ਅਦਾਲਤੀ ਕਾਰਵਾਈ, ਵਰਤਮਾਨ ਤੇ ਪੰਜਾਬ ਆਊਗਾ, ਠੀਕ ਹੈ, ਵਰਤਮਾਨ ਪੰਜਾਬ ਦੀ ਸਰਕਾਰੀ ਭਾਸ਼ਾ ਤੇ ਇੱਥੋਂ ਦੀ ਵਿੱਦਿਆ, ਸੂਚਨਾ ਤੇ ਅਦਾਲਤੀ ਕਾਰਵਾਈ ਦਾ ਮਾਧਿਅਮ ਹੈ। ਇਸ ਦੇ ਵਿੱਚ ਅੱਜ ਕਈ ਰੂਪਾਂ ਵਿੱਚ ਸਾਹਿਤ ਰਚਨਾ ਹੋ ਰਹੀ ਹੈ। ਕਈ ਰੂਪ ਜਿਵੇਂ ਨਾਵਲ, ਨਾਟਕ, ਕਹਾਣੀ, ਇਕਾਂਗੀ ਤੇ ਕਈ ਰੂਪਾਂ ਦੇ ਵਿੱਚ ਸਾਹਿਤ ਰਚਨਾ ਹੋ ਰਹੀ ਹੈ। ਤੇ ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਮੁਲਤਾਨੀ, ਝਾਂਗੀ ਤੇ ਡੋਗਰੀ ਇਸ ਦੀਆਂ ਉਪਭਾਸ਼ਾਵਾਂ ਨੇ। ਤੇ ਇਸ ਨੂੰ ਗਵਾਰੂ ਕਹਿਣਾ ਠੀਕ ਨਹੀਂ। ਇਹਨੂੰ ਸ਼ੇਖ ਫਰੀਦ, ਸ਼੍ਰੀ ਗੁਰੂ ਨਾਨਕ ਦੇਵ ਜੀ, ਬੁੱਲੇ ਸ਼ਾਹ ਵਰਗੀਆਂ ਰੂਹਾਨੀ ਸ਼ਖਸੀਅਤਾਂ ਨੇ ਅਪਣਾਇਆ। ਮੁਸਲਮਾਨਾਂ, ਹਿੰਦੂਆਂ, ਸਿੱਖਾਂ ਅਤੇ ਈਸਾਈਆਂ ਨੇ ਵੀ ਇਸ ਦੀ ਉੱਨਤੀ ਦੇ ਵਿੱਚ ਸਾਂਝੇ ਤੌਰ 'ਤੇ ਹਿੱਸਾ ਪਾਇਆ। ਅਤੇ ਪੰਜਾਬੀ ਭਾਸ਼ਾ ਦੇ ਜਿਹੜੇ ਵਿਕਾਸ ਦੇ ਚਾਰ ਭਾਗਾਂ ਵਿੱਚ ਇਹਨੂੰ ਵੰਡਿਆ ਗਿਆ। ਮੱਧਕਾਲੀ ਪੰਜਾਬੀ ਜਾਂ ਗੁਰੂਕੁਲ ਦੀ ਪੰਜਾਬੀ 1700 ਈਸਵੀ ਤੱਕ, ਪਿਛਲਾ ਮੁਗਲ ਕਾਲ ਅਤੇ ਸਿੱਖ ਰਾਜ ਦੇ ਸਮੇਂ ਦੀ ਪੰਜਾਬੀ 1700 ਤੋਂ ਲੈ ਕੇ 1850 ਈਸਵੀ ਤੱਕ, ਅੰਗਰੇਜ਼ੀ ਰਾਜ ਦੇ ਸਮੇਂ ਦੀ ਪੰਜਾਬੀ 1850 ਤੋਂ ਲੈ ਕੇ 1947 ਤੱਕ, ਅਜੋਕੀ ਪੰਜਾਬੀ 1947 ਤੋਂ ਹੁਣ ਤੱਕ ਦੀ ਹੈ। ਸੋ ਇਹ ਇਹਦਾ ਜਿਹੜੇ ਕਿ ਵਿਕਾਸ ਪੜਾਅ ਨੇ, ਅੱਗੇ ਤੁਸੀਂ ਇਹਨਾਂ ਦੀ ਵਿਆਖਿਆ ਵੀ ਕਰ ਸਕਦੇ ਹੋ, ਬਟ ਇੱਥੇ ਤੱਕ ਵੀ ਇਨਫ ਹੈ। Thanks.